ਲੜਾਈ ਦਾ ਤਾਂ ਜੀ ਮਾੜਾ ਹੀ ਹੈ, ਜਦੋਂ ਦੂਜਾ ਮਾੜਾ ਮੋਟਾ ਉੱਧਰ ਜਦ ਕਸ਼ਮੀਰ ਦੇ ਵਿੱਚ ਖੱਲਰ ਮੱਚਦਾ ਹੈ ਤੇ ਜੁੱਲੀ ਬਿਸਤਰਾ ਬਾਰਡਰ ਵਾਲੇ ਪਿੰਡਾਂ ਨੂੰ ਚੁੱਕਣਾ ਪੈਂਦਾ। ਕਈਆਂ ਦੇ ਤਾਂ ਐਕਸੀਡੈਂਟ ਹੋ ਕੇ ਮਰ ਜਾਂਦੇ, ਕਿਤੇ ਬਾਰਡਰ ਦੇ ਭਾਅ ਦਾ ਤਾਂ ਲੱਗ ਹੀ ਲੱਗ ਹੀ ਜਾਂਦਾ ਜੀ। ਹੁਣ ਮੰਨ ਲਓ ਹੁਣ ਭਾਵੇਂ ਲੱਗੇ ਨਾ ਵੀ ਨਾ ਲੱਗੇ ਤੇ ਬਾਰਡਰ ਵਾਲੇ ਦਾ ਭਾਅ ਲੱਗ ਗਿਆ।
ਤੁਹਾਡੇ ਪਿੰਡ ਕਿੰਨੇ ਕੁ ਲੋਕ ਮਿਲ ਕੇ ਉੱਠੇ ਆ?
ਸਾਡੇ ਪਿੰਡੋਂ ਅੱਧੇ ਕੁ ਪਿੰਡ ਦੇ ਵਿੱਚੋਂ ਚਲੇ ਗਏ ਨੇ। ਹਾਂਜੀ, ਤੇ ਬਾਕੀ ਕੋਈ ਡੰਗਰ ਵੱਛਾ ਸਾਰਿਆਂ ਦਾ ਇੱਥੇ ਆ ਤੇ ਬੱਚੇ ਬੁੱਚੇ ਜਿਹੜੇ ਪਿੱਛੇ ਕੱਢਤੇ ਲੋਕਾਂ ਨੇ।
ਕੋਈ ਸਰਕਾਰ ਵੱਲੋਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਉੱਠਣ ਲਈ?
ਰਿਸ਼ਤੇਦਾਰਾਂ ਨੇ। ਨਾ ਨਾ, ਪ੍ਰਸ਼ਾਸਨ ਨੂੰ ਕੁਛ ਨਹੀਂ ਆਖਿਆ, ਕਿਸੇ ਨੂੰ ਕੁਛ ਨਹੀਂ, ਜਾਣ ਵਾਸਤੇ ਨਹੀਂ ਆਖਿਆ ਵੀ ਤੁਸੀਂ ਜਾਓ ਕਿ ਨਾ ਜਾਓ।
ਬੱਚੇ ਸਕੂਲਾਂ 'ਚ ਪੜ੍ਹਦੇ, ਫਿਰ ਉਹਨਾਂ ਦਾ ਕੀ ਕੀਤਾ ਗਿਆ?
ਨਹੀਂ, ਬੱਚੇ ਜੀ ਕਿਹੜੇ ਸਕੂਲ ਘੱਲੇ ਹੀ ਨਹੀਂ ਗੇ, ਡਰਦੇ ਨੇ ਸਕੂਲ ਘੱਲੇ ਹੀ ਨਹੀਂ ਗੇ, ਕਿਹਦਾ ਕਿਹੜੇ ਵੇਲੇ ਉਹਨਾਂ ਗੋਲੇ ਸੁੱਟਦੇ ਨੇ ਜਾਂ ਬੱਚੇ ਮੁੜ ਕੇ ਕਿੰਨੇ ਸਾਂਭਣੇ, ਇਹ ਕਰਕੇ ਬੱਚੇ ਸਾਰੇ ਘਰਾਂ 'ਚ ਹੀ ਆ।
ਤੇ ਜਿਵੇਂ ਇਹ ਜੇ
ਜੰਗ ਹੁਣ ਇੱਕ ਕੋਈ ਵੀ ਨਹੀਂ ਸੋਚਦਾ ਵੀ ਜੰਗ ਹੋਵੇ।
ਤੇ ਜਿਵੇਂ ਮਾਹੌਲ ਬਣ ਜਾਂਦਾ ਵਾ, ਹਰ ਵਾਰੀ ਕਿਤੇ ਨਾ ਕਿਤੇ ਕੋਈ ਹਮਲਾ ਹੋ ਜਾਂਦਾ ਜਾਂ ਕੁਛ ਹੋ ਜਾਂਦਾ।
ਉਹ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਹ ਜੰਗ ਨਾ ਵੀ ਨਾ ਲੱਗੇ, ਜਿਹੜਾ ਬਾਰਡਰ ਏਰੀਆ ਤੇ ਜਿੰਨੇ ਪਿੰਡ ਗਏ ਇਹਨਾਂ ਦੇ ਭਾਅ ਲੱਗ ਜਾਂਦਾ।
ਇਲਾਕੇ ਦਾ ਮਾਹੌਲ ਜੀ ਇਸ ਤਰ੍ਹਾਂ ਹੀ ਆ, ਲੋਕਾਂ ਦੇ ਵਿੱਚ ਚਲੋ ਮਤਲਬ ਡਰ ਤੇ ਹੈਗਾ ਹੀ ਆ ਉਸ ਚੀਜ਼ ਦਾ, ਅਤੇ ਬਾਕੀ ਹਾਲੇ ਮਤਲਬ ਕੋਈ ਆਦੇਸ਼ ਨਹੀਂ, ਕੋਈ ਚੀਜ਼ ਨਹੀਂ ਗੀ, ਲੋਕ ਆਪੋ ਆਪਣੇ ਘਰਾਂ 'ਚ ਆ ਅਤੇ ਉਹ ਚੀਜ਼ ਦਾ ਡਰ ਤਾਂ ਹੈਗਾ। ਤੁਹਾਨੂੰ ਪਤਾ ਉੱਧਰ ਹਮਲਾ ਕੀਤਾ ਹੈ ਅਤੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਡਰ ਤਾਂ ਹੈ ਆ ਵੀ ਵੀ ਜਿਹੜਾ ਹੋਇਆ ਹਮਲਾ।
ਤੁਹਾਡੇ ਪਿੰਡ ਤੋਂ ਪਾਕਿਸਤਾਨ ਕਿੰਨੀ ਕੁ ਦੂਰ ਹੈ, ਕਿੰਨਾ ਕੁ?
ਸਾਡੇ ਪਿੰਡ ਤੋਂ ਜੀ ਦੋ ਸੌ ਸੌ ਮੀਟਰ ਹੀ ਆ। ਅਤੇ
ਅੱਛਾ, ਤੇ ਮਤਲਬ ਕਿ ਇੱਥੋਂ ਕੁਝ ਘਰ ਗਏ ਵੀ ਆ ਕਿ ਸਾਰੇ ਇੱਥੇ ਸੇਫ ਆ?
ਨਹੀਂ, ਕੁਝ ਡਰ ਬੱਚੇ ਬੁੱਚੇ ਕੋਈ ਤੁਹਾਨੂੰ ਪਤਾ ਲੈ ਗਏ ਕੋਈ ਲੋਕ, ਬਾਕੀ ਤਰਕੀਬਨ ਲੋਕ ਘਰਾਂ 'ਚ ਹੀ ਹਾਲੇ। ਜਦੋਂ ਕੋਈ ਆਦੇਸ਼ ਹੋਊਗਾ ਜਾਂ ਕੋਈ ਆਪਣਾ ਹੋਊਗੀ ਪਤਾ ਲੱਗੂਗਾ ਅਤੇ ਫਿਰ ਤੁਹਾਨੂੰ ਪਤਾ ਜੰਗ ਦੇ ਵਿੱਚ ਕਿੰਨੇ ਖਲੋਣਾ ਜੀ ਇੱਥੇ।
ਜਦੋਂ
ਕਿਹੜਾ ਪਿੰਡ ਵਾ?
ਇਹ ਕਲਸ ਪਿੰਡ ਹੈ ਜੀ।
ਜਦੋਂ ਇੱਥੇ ਮਾਹੌਲ ਬਣਦਾ ਇੱਦਾਂ ਦਾ ਤੇ ਕੀ ਨੁਕਸਾਨ ਹੁੰਦਾ ਆਪਣੇ ਲੋਕਾਂ ਦਾ?
ਨੁਕਸਾਨ ਜੀ ਤੁਹਾਨੂੰ ਪਤਾ ਇੱਥੇ ਤੇ ਪਿਛਲੀ ਵਾਰੀ ਮ ਪੈਂਹਠ ਚਾਂਦੇ ਵੀ ਮੱਲਿਆ ਗਿਆ ਸੀ ਸਾਰਾ ਪਿੰਡ ਹੀ ਆਪਣਾ, ਅਤੇ ਰੂੜੀਆਂ ਤੱਕ ਨਹੀਂ ਛੱਡੀਆਂ ਵੀ ਲੋਕਾਂ ਦਾ ਬੜਾ ਭਾਰੀ ਨੁਕਸਾਨ ਹੋਇਆ। ਲੋਕ ਮਹਾਂ ਜੰਗ ਉਹ ਹੁਣ ਆਪਦਾ ਘਰ ਬਾਰ ਬਣਾ ਕੇ ਬੈਠੇ ਆ, ਬੜਾ ਔਖਾ। ਇਸ ਚੀਜ਼ ਦਾ ਬਾਰਡਰ ਦੇ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਲੜਾਈ ਦਾ ਤਾਂ ਜੀ ਮਾੜਾ ਹੀ ਹੈ, ਜਦੋਂ ਦੂਜਾ ਮਾੜਾ ਮੋਟਾ ਉੱਧਰ ਜਦ ਕਸ਼ਮੀਰ ਦੇ ਵਿੱਚ ਖੱਲਰ ਮੱਚਦਾ ਹੈ ਤੇ ਜੁੱਲੀ ਬਿਸਤਰਾ ਬਾਰਡਰ ਵਾਲੇ ਪਿੰਡਾਂ ਨੂੰ ਚੁੱਕਣਾ ਪੈਂਦਾ। ਕਈਆਂ ਦੇ ਤਾਂ ਐਕਸੀਡੈਂਟ ਹੋ ਕੇ ਮਰ ਜਾਂਦੇ, ਕਿਤੇ ਬਾਰਡਰ ਦੇ ਭਾਅ ਦਾ ਤਾਂ ਲੱਗ ਹੀ ਲੱਗ ਹੀ ਜਾਂਦਾ ਜੀ। ਹੁਣ ਮੰਨ ਲਓ ਹੁਣ ਭਾਵੇਂ ਲੱਗੇ ਨਾ ਵੀ ਨਾ ਲੱਗੇ ਤੇ ਬਾਰਡਰ ਵਾਲੇ ਦਾ ਭਾਅ ਲੱਗ ਗਿਆ।
ਤੁਹਾਡੇ ਪਿੰਡ ਕਿੰਨੇ ਕੁ ਲੋਕ ਮਿਲ ਕੇ ਉੱਠੇ ਆ?
ਸਾਡੇ ਪਿੰਡੋਂ ਅੱਧੇ ਕੁ ਪਿੰਡ ਦੇ ਵਿੱਚੋਂ ਚਲੇ ਗਏ ਨੇ। ਹਾਂਜੀ, ਤੇ ਬਾਕੀ ਕੋਈ ਡੰਗਰ ਵੱਛਾ ਸਾਰਿਆਂ ਦਾ ਇੱਥੇ ਆ ਤੇ ਬੱਚੇ ਬੁੱਚੇ ਜਿਹੜੇ ਪਿੱਛੇ ਕੱਢਤੇ ਲੋਕਾਂ ਨੇ।
ਕੋਈ ਸਰਕਾਰ ਵੱਲੋਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਉੱਠਣ ਲਈ?
ਰਿਸ਼ਤੇਦਾਰਾਂ ਨੇ। ਨਾ ਨਾ, ਪ੍ਰਸ਼ਾਸਨ ਨੂੰ ਕੁਛ ਨਹੀਂ ਆਖਿਆ, ਕਿਸੇ ਨੂੰ ਕੁਛ ਨਹੀਂ, ਜਾਣ ਵਾਸਤੇ ਨਹੀਂ ਆਖਿਆ ਵੀ ਤੁਸੀਂ ਜਾਓ ਕਿ ਨਾ ਜਾਓ।
ਬੱਚੇ ਸਕੂਲਾਂ 'ਚ ਪੜ੍ਹਦੇ, ਫਿਰ ਉਹਨਾਂ ਦਾ ਕੀ ਕੀਤਾ ਗਿਆ?
ਨਹੀਂ, ਬੱਚੇ ਜੀ ਕਿਹੜੇ ਸਕੂਲ ਘੱਲੇ ਹੀ ਨਹੀਂ ਗੇ, ਡਰਦੇ ਨੇ ਸਕੂਲ ਘੱਲੇ ਹੀ ਨਹੀਂ ਗੇ, ਕਿਹਦਾ ਕਿਹੜੇ ਵੇਲੇ ਉਹਨਾਂ ਗੋਲੇ ਸੁੱਟਦੇ ਨੇ ਜਾਂ ਬੱਚੇ ਮੁੜ ਕੇ ਕਿੰਨੇ ਸਾਂਭਣੇ, ਇਹ ਕਰਕੇ ਬੱਚੇ ਸਾਰੇ ਘਰਾਂ 'ਚ ਹੀ ਆ।
ਤੇ ਜਿਵੇਂ ਇਹ ਜੇ
ਜੰਗ ਹੁਣ ਇੱਕ ਕੋਈ ਵੀ ਨਹੀਂ ਸੋਚਦਾ ਵੀ ਜੰਗ ਹੋਵੇ।
ਤੇ ਜਿਵੇਂ ਮਾਹੌਲ ਬਣ ਜਾਂਦਾ ਵਾ, ਹਰ ਵਾਰੀ ਕਿਤੇ ਨਾ ਕਿਤੇ ਕੋਈ ਹਮਲਾ ਹੋ ਜਾਂਦਾ ਜਾਂ ਕੁਛ ਹੋ ਜਾਂਦਾ।
ਉਹ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਹ ਜੰਗ ਨਾ ਵੀ ਨਾ ਲੱਗੇ, ਜਿਹੜਾ ਬਾਰਡਰ ਏਰੀਆ ਤੇ ਜਿੰਨੇ ਪਿੰਡ ਗਏ ਇਹਨਾਂ ਦੇ ਭਾਅ ਲੱਗ ਜਾਂਦਾ।
ਇਲਾਕੇ ਦਾ ਮਾਹੌਲ ਜੀ ਇਸ ਤਰ੍ਹਾਂ ਹੀ ਆ, ਲੋਕਾਂ ਦੇ ਵਿੱਚ ਚਲੋ ਮਤਲਬ ਡਰ ਤੇ ਹੈਗਾ ਹੀ ਆ ਉਸ ਚੀਜ਼ ਦਾ, ਅਤੇ ਬਾਕੀ ਹਾਲੇ ਮਤਲਬ ਕੋਈ ਆਦੇਸ਼ ਨਹੀਂ, ਕੋਈ ਚੀਜ਼ ਨਹੀਂ ਗੀ, ਲੋਕ ਆਪੋ ਆਪਣੇ ਘਰਾਂ 'ਚ ਆ ਅਤੇ ਉਹ ਚੀਜ਼ ਦਾ ਡਰ ਤਾਂ ਹੈਗਾ। ਤੁਹਾਨੂੰ ਪਤਾ ਉੱਧਰ ਹਮਲਾ ਕੀਤਾ ਹੈ ਅਤੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਡਰ ਤਾਂ ਹੈ ਆ ਵੀ ਵੀ ਜਿਹੜਾ ਹੋਇਆ ਹਮਲਾ।
ਤੁਹਾਡੇ ਪਿੰਡ ਤੋਂ ਪਾਕਿਸਤਾਨ ਕਿੰਨੀ ਕੁ ਦੂਰ ਹੈ, ਕਿੰਨਾ ਕੁ?
ਸਾਡੇ ਪਿੰਡ ਤੋਂ ਜੀ ਦੋ ਸੌ ਸੌ ਮੀਟਰ ਹੀ ਆ। ਅਤੇ
ਅੱਛਾ, ਤੇ ਮਤਲਬ ਕਿ ਇੱਥੋਂ ਕੁਝ ਘਰ ਗਏ ਵੀ ਆ ਕਿ ਸਾਰੇ ਇੱਥੇ ਸੇਫ ਆ?
ਨਹੀਂ, ਕੁਝ ਡਰ ਬੱਚੇ ਬੁੱਚੇ ਕੋਈ ਤੁਹਾਨੂੰ ਪਤਾ ਲੈ ਗਏ ਕੋਈ ਲੋਕ, ਬਾਕੀ ਤਰਕੀਬਨ ਲੋਕ ਘਰਾਂ 'ਚ ਹੀ ਹਾਲੇ। ਜਦੋਂ ਕੋਈ ਆਦੇਸ਼ ਹੋਊਗਾ ਜਾਂ ਕੋਈ ਆਪਣਾ ਹੋਊਗੀ ਪਤਾ ਲੱਗੂਗਾ ਅਤੇ ਫਿਰ ਤੁਹਾਨੂੰ ਪਤਾ ਜੰਗ ਦੇ ਵਿੱਚ ਕਿੰਨੇ ਖਲੋਣਾ ਜੀ ਇੱਥੇ।
ਜਦੋਂ
ਕਿਹੜਾ ਪਿੰਡ ਵਾ?
ਇਹ ਕਲਸ ਪਿੰਡ ਹੈ ਜੀ।
ਜਦੋਂ ਇੱਥੇ ਮਾਹੌਲ ਬਣਦਾ ਇੱਦਾਂ ਦਾ ਤੇ ਕੀ ਨੁਕਸਾਨ ਹੁੰਦਾ ਆਪਣੇ ਲੋਕਾਂ ਦਾ?
ਨੁਕਸਾਨ ਜੀ ਤੁਹਾਨੂੰ ਪਤਾ ਇੱਥੇ ਤੇ ਪਿਛਲੀ ਵਾਰੀ ਮ ਪੈਂਹਠ ਚਾਹੁੰਦੇ ਵੀ ਮੱਲਿਆ ਗਿਆ ਸੀ ਸਾਰਾ ਪਿੰਡ ਹੀ ਆਪਣਾ, ਅਤੇ ਰੂੜੀਆਂ ਤੱਕ ਨਹੀਂ ਛੱਡੀਆਂ ਵੀ ਲੋਕਾਂ ਦਾ ਬੜਾ ਭਾਰੀ ਨੁਕਸਾਨ ਹੋਇਆ। ਲੋਕ ਮਹਾਂ ਜੰਗ ਉਹ ਹੁਣ ਆਪਦਾ ਘਰ ਬਾਰ ਬਣਾ ਕੇ ਬੈਠੇ ਆ, ਬੜਾ ਔਖਾ। ਇਸ ਚੀਜ਼ ਦਾ ਬਾਰਡਰ ਦੇ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਨੁਕਸਾਨ।